ਹਾਏ ਭੈਣ, ਨੀ ਭੈਣ, ਮੈਂ ਤਾਂ ਜਦੋਂ ਦਾ ਸੁਣਿਆ ਮੈਂ ਕਿਹਾ ਹੋ ਕੇ ਆਵਾਂ ਭੈਣ ਕੋਲੋਂ, ਬਸ ਐ ਹੀ ਨਿਕਲਿਆ ਹੀ ਨਹੀਂ ਗਿਆ।
ਬਹਿ ਜਾ ਭੈਣੇ ਰਾਮ।
ਹੈ ਕਿੱਦਾਂ ਹੋਇਆ ਭੈਣ? ਬੜੀ ਮਾੜੀ ਹੋਈ ਤੇਰੇ ਨਾਲ ਤੇ। ਹੈ ਇੱਕਦਮ ਹੀ ਇੱਕਦਮ ਹੀ ਵਿਊ ਕਿੱਦਾਂ ਘਟ ਗਏ ਤੇਰੀਆਂ ਰੀਲਾਂ ਦੇ ਭੈਣ?
ਭੈਣਾ, ਕੀ ਦੱਸਾਂ ਮੈਂ।
ਹਾਂ।
ਰਾਤ ਤੇ ਕਿਤੇ ਟਨਾ ਟਨ ਵਿਊ, ਲਾਈਕ, ਕਮੈਂਟ।
ਅੱਛਾ।
ਤੇ ਜਦੋਂ ਮੈਂ ਸਵੇਰੇ ਉੱਠੀ, ਸਾਰਾ ਕੁਝ ਡਾਊਨ।
ਅੱਛਾ। ਸਭ ਡਾਊਨ?
ਸਾਰਾ ਕੁਝ ਡਾਊਨ।
ਤੇ ਭੈਣ ਰੀਚ ਰੀਚ ਕਿੱਦਾਂ, ਰੀਚ ਠੀਕ ਆ?
ਭੈਣਾ, ਰੀਚ ਵੇਖ ਕੇ ਤੇ ਮੇਰੇ ਦਿਲ ਨੂੰ ਹੌਲ ਪੈ ਗਏ।
ਹਾਏ, ਰੀਚ ਵੀ ਡਿੱਗ ਗਈ।
ਡਿੱਗ।
ਹਾਏ ਵਾਹਿਗੁਰੂ, ਬੜੀ ਮਾੜੀ ਹੋਈ ਭੈਣ ਤੇਰੇ ਨਾਲ ਤੇ।
ਮੈਂ ਕਹਿੰਦੀ ਵੈਰੀ ਦੁਸ਼ਮਣਾਂ ਨਾ ਹੋਵੇ ਭੈਣਾ।
ਹਾਏ, ਤੇ ਤੇ ਫਾਲੋਵਰਾਂ ਦਾ ਫਰਕ ਆ ਕੁਛ? ਹਾਏ ਰੱਬਾ, ਫਾਲੋਵਰ ਵੀ ਘਟ ਗਏ।
ਹੌਲ
ਨਾ ਨਾ, ਚੱਲ ਰੀਚ ਦਾ ਤੇ ਫਿਰ ਵੀ ਥੋੜਾ ਬਹੁਤਾ ਬੰਦਾ ਕਰ ਲੇ, ਪਰ ਜਦੋਂ ਫਾਲੋਵਰ ਨਾ ਆਉਣ ਫਿਰ ਬੜਾ ਬੁਰਾ ਹਾਲ ਹੁੰਦਾ ਈ ਭੈਣ।
ਨਾ ਭੈਣ,
ਚੱਲ ਭੈਣ, ਹੌਸਲਾ ਹੀ ਆ, ਤੂੰ ਹਿੰਮਤ ਕਰ।
ਰੋਟੀ ਨਹੀਂ ਲੰਘਣ ਡਈ।
ਕੋਈ ਨਹੀਂ ਭੈਣ, ਅਰਦਾਸ ਕਰਾਂਗੇ ਰੱਬ ਅੱਗੇ, ਰੱਬ ਅਰਦਾਸ ਸਾਰਿਆਂ ਦੀ ਸੁਣਦਾ, ਸਾਡੇ ਫੋਲੋਵਰ, ਵਿਊ ਸਾਰਾ ਕੁਝ ਵਧੂਗਾ ਰੀਲਾਂ ਤੇ। ਹੈ ਤੂੰ ਹੌਸਲਾ ਰੱਖ, ਗੁਰੂ ਪਰਮਾਤਮਾ ਸਾਰਿਆਂ ਦੇ ਫੋਲੋਵਰਾਂ ਤੇ, ਰੀਲਾਂ ਦੇ ਵਿਊਆਂ ਤੇ ਮਿਹਰ ਭਰਿਆ ਹੱਥ ਰੱਖੇ।
ਹੁਣ ਭੈਣੇ
ਕੋਈ ਨਹੀਂ, ਤੂੰ ਭੈਣ ਆਪਣਾ ਧਿਆਨ ਰੱਖ। ਹੈ ਚੱਲ ਹੌਸਲਾ ਰੱਖ।
ਹਾਂਜੀ।
ਪਤਾ ਨਹੀਂ ਕਿੱਦਾਂ ਇੱਕਦਮ ਹੀ ਏਦਾਂ ਵਿਊ ਘਟ ਗਏ। ਹਾਏ ਰੱਬਾ, ਵਾਹਿਗੁਰੂ ਸੁਣ ਵਾਹਿਗੁਰੂ, ਸਾਰਿਆਂ ਦੇ ਫੋਲੋਵਰਾਂ ਤੇ ਮਿਹਰ।